S B I State Bank of India ਨੂੰ ਲੈ ਕੇ ਸਕਾਲਰਸ਼ਿਪ ਦੀ ਯਾਨੀ ਵਜ਼ੀਫੇ ਦੀ ਗੱਲ ਕੀਤੀ ਸੀ। ਮੈਂ ਇੱਕ ਰੀਲ ਪਾਈ ਸੀ, ਬੜਿਆਂ ਜਣਿਆਂ ਨੇ ਉੱਤੇ ਯੈਸ ਕਮੈਂਟ ਕੀਤਾ ਸੀ। ਮੈਂ ਕਿਹਾ ਸੀ ਵੀ ਮੈਂ ਫੁੱਲ ਵੀਡੀਓ ਬਣਾਉਂਗਾ ਕਿ ਅਪਲਾਈ ਕਿਵੇਂ ਕਰਨਾ, ਫਾਰਮ ਕਿਵੇਂ ਭਰਨਾ, ਕਿਹਨੂੰ ਇਹ ਵਜ਼ੀਫਾ ਮਿਲ ਸਕਦਾ, ਕਿਹੜੀ ਕਿਹੜੀ ਕਲਾਸ ਤੱਕ ਦਿਆਂ ਨੂੰ ਮਿਲ ਸਕਦਾ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਇਸ ਜਿਹੜੀ ਸਕਾਲਰਸ਼ਿਪ ਦਾ ਨਾਮ ਆ S B I Platinum Jubilee Asha Scholarship ਆ, ਜਿਹਦੇ ਚ ਤੇਈ ਹਜ਼ਾਰ ਦੋ ਸੌ ਤੀਹ ਟੋਟਲ ਜਿਹੜੇ ਸਟੂਡੈਂਟਸ ਆ, ਉਹਨਾਂ ਨੂੰ ਜਿਹੜੇ ਸਕਾਲਰਸ਼ਿਪ ਵਾਸਤੇ ਸਿਲੈਕਟ ਕੀਤੇ ਜਾਣਗੇ। ਸਕਾਲਰਸ਼ਿਪ ਮਿਲੂਗੀ ਸਕੂਲਿੰਗ ਸਕਾਲਰਸ਼ਿਪ ਨੌਵੀਂ ਤੋਂ ਬਾਰ੍ਹਵੀਂ ਵਾਲਿਆਂ ਨੂੰ, ਗ੍ਰੈਜੂਏਸ਼ਨ ਵਾਲਿਆਂ ਨੂੰ ਅਲੱਗ, ਪੋਸਟ ਗ੍ਰੈਜੂਏਸ਼ਨ ਵਾਲਿਆਂ ਨੂੰ, ਫੋਰਨ ਸਟੱਡੀ ਜਿਹਨੇ ਕਰਨ ਜਾਣਾ ਉਹਨਾਂ ਨੂੰ ਵੀ, ਆਈਆਈਟੀ ਵਾਲਿਆਂ ਨੂੰ, ਮੈਡੀਕਲ ਵਾਲਿਆਂ ਨੂੰ, ਅਕੋਰਡਿੰਗ ਟੂ ਉਹਨਾਂ ਦੀ ਸਟੱਡੀ ਹੈ ਜਿਹੜਾ, ਉਸ ਹਿਸਾਬ ਨਾਲ ਸਕਾਲਰਸ਼ਿਪ ਪੈਸੇ ਉਸ ਹਿਸਾਬ ਨਾਲ ਮਿਲਣਗੇ। ਤੇ ਬਾਕੀ ਫਾਰਮ ਭਰਨ ਦਾ ਤਰੀਕਾ ਸਾਰਿਆਂ ਦਾ ਸੇਮ ਹੀ ਆ। ਤੇ ਸੋ ਆਪਾਂ ਗੱਲ ਕਰਦੇ ਹਾਂ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕਿਹੜੇ ਡਾਕੂਮੈਂਟ ਸਭ ਤੋਂ ਪਹਿਲਾਂ ਚਾਹੀਦੇ ਆ? ਉਹਦੇ ਲਈ ਤੁਹਾਡਾ ਆਧਾਰ ਕਾਰਡ ਦਾ ਪ੍ਰੂਫ ਤਾਂ ਚਾਹੀਦਾ ਹੀ ਆ। ਤਾਂ ਉਸ ਤੋਂ ਬਾਅਦ ਚ ਲਾਸਟ ਈਅਰ ਦੀ ਮਾਰਕਸ਼ੀਟ ਜਿਸ 'ਚ ਪਚੱਤਰ ਪਰਸੈਂਟ ਨੰਬਰ ਹੋਣ ਤੁਹਾਡੇ, ਸਕੂਲ ਫੀਸ ਰਿਸਿਪਟਸ ਚਾਹੀਦੀਆਂ ਹੈ, ਕਰੰਟ ਈਅਰ ਐਡਮਿਸ਼ਨ ਪ੍ਰੂਫ ਚਾਹੀਦਾ ਹੈ। ਤਾਂ ਅਪਲਾਈ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਜੇ ਨਹੀਂ ਮਿਲਦਾ ਤਾਂ ਤੁਸੀਂ ਮੇਰੇ ਟੈਲੀਗ੍ਰਾਮ ਤੇ WhatsApp channel ਤੇ ਜਾ ਕੇ ਵੀ ਅਪਲਾਈ ਲਿੰਕ ਚੈੱਕ ਕਰ ਸਕਦੇ ਹੋ। ਤੇ ਹੁਣ ਗੱਲ ਕਰਦੇ ਹਾਂ ਕਿ ਫਾਰਮ ਭਰਨਾ ਕਿਵੇਂ ਆ। ਸਭ ਤੋਂ ਪਹਿਲਾਂ ਕੀ ਕਰਨਾ, ਤੁਸੀਂ ਜਿਹੜੀ ਵੈਬਸਾਈਟ ਡਿਸਕ੍ਰਿਪਸ਼ਨ ਦੇ ਵਿੱਚ ਆ, ਉਸ ਵੈਬਸਾਈਟ ਤੇ ਜਾਣਾ ਹੈ। ਜਾ ਕੇ ਥੋੜਾ ਨੀਚੇ ਸਕਰੋਲ ਕਰੋਗੇ, ਉੱਥੇ ਅਲੱਗ-ਅਲੱਗ ਲਿਖਿਆ ਹੋਇਆ school, U G, P G, medical, I I T, foreign, ਸਾਰਾ ਕੁਝ ਲਿਖਿਆ। ਤੁਸੀਂ ਇਕੱਲੇ ਇਕੱਲੇ ਨੂੰ ਖੋਲ ਕੇ ਚੈੱਕ ਕਰ ਸਕਦੇ ਹੋ ਵੀ ਕਿੰਨੀ ਸਕਾਲਰਸ਼ਿਪ, ਕਿੱਥੋਂ ਤੱਕ ਤੁਹਾਨੂੰ ਜਿਹੜੇ ਪੈਸੇ ਆ, ਤੇ ਜੇ ਤੁਸੀਂ ਸਿਲੈਕਟ ਹੁੰਦੇ ਆ ਤਾਂ ਤੁਹਾਨੂੰ ਮਿਲ ਸਕਦੇ ਆ। ਇੱਕ ਗੱਲ ਯਾਦ ਰੱਖਿਓ, ਮੈਂ ਇੱਥੇ ਕਲੀਅਰ ਕਰਦਾ ਕਿ ਐਸਸੀ ਵਾਲੇ ਤੇ ਜਿਹੜੀਆਂ ਦੀਆਂ ਬੇਟੀਆਂ ਨੌਵੀਂ ਤੋਂ ਬਾਰ੍ਹਵੀਂ ਜਾਂ ਗ੍ਰੈਜੂਏਸ਼ਨ ਕਰ ਰਹੀਆਂ ਜਾਂ ਬਾਹਰ ਜਾਣਾ ਚਾਹੁੰਦੀਆਂ, ਆਈਆਈਟੀ ਕਰ ਰਹੀਆਂ ਜਾਂ ਮੈਡੀਕਲ ਕਰ ਰਹੀਆਂ, ਉਹ ਜ਼ਰੂਰ ਇਹ ਫਾਰਮ ਭਰਿਓ। ਫ੍ਰੀ ਚ ਫਾਰਮ ਆ, ਕੋਈ ਪੈਸਾ ਨਹੀਂ ਇਹਦਾ ਲੱਗਦਾ। ਤੁਹਾਨੂੰ ਹੋ ਸਕਦਾ ਸਕਾਲਰਸ਼ਿਪ ਲਈ ਤੁਸੀਂ ਸਿਲੈਕਟ ਹੋ ਜਾਓ। ਫਿਰ ਜਦੋਂ ਕਾਫੀ ਕੁਝ ਇਦਾਂ ਸ਼ੋਅ ਹੋਊਗਾ ਤਾਂ ਜਿਹਦੇ ਲਈ ਤੁਸੀਂ ਸਕਾਲਰਸ਼ਿਪ ਲੈਣੀ ਹੈ, ਜਿਹੜੀ ਕਲਾਸ 'ਚ ਪੜ੍ਹ ਰਹੇ ਹੋ, ਤਾਂ ਉਹਦੇ ਉਹਨੂੰ ਇੱਥੇ ਤੁਸੀਂ ਸਿਲੈਕਟ ਕਰ ਲੈਣਾ। ਤੇ ਹੁਣ ਆਪਾਂ ਤੁਹਾਨੂੰ ਜਿਹੜਾ ਫਾਰਮ ਇੱਕ ਭਰ ਕੇ ਦਿਖਾਉਨੇ ਆ, ਤਾਂ ਇਹਦੇ 'ਚ ਵੀ ਕਿੱਦਾਂ ਕਿੱਦਾਂ ਸਟੈਪ ਵਾਈਜ਼ ਚੱਲਣਾ ਤੁਸੀਂ। ਸਭ ਤੋਂ ਪਹਿਲਾਂ ਤੁਸੀਂ ਇੱਥੇ ਅਪਲਾਈ ਨਾਓ ਤੇ ਕਲਿੱਕ ਕਰਨਾ। ਅਪਲਾਈ ਨਾਓ ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਇੱਥੇ ਰਜਿਸਟਰ ਕਰਨਾ, ਕਿਉਂਕਿ ਤੁਸੀਂ ਆਲਰੇਡੀ ਜੇ ਤਾਂ ਰਜਿਸਟਰ ਹੈਗੇ ਹੋ, ਰਜਿਸਟਰ ਕੋਈ ਵੀ ਨਹੀਂ ਹੈਗਾ ਤਾਂ ਰਜਿਸਟਰ ਜ਼ਰੂਰ ਕਰਨਾ। ਆਪਣੀ ਡਿਟੇਲ ਭਰਨੀ ਹੈ ਤੇ ਫਿਰ ਸਾਈਨ ਅਪ ਕਰ ਦੇਣਾ ਇੱਥੇ। ਫਿਰ ਤੁਹਾਡੇ ਮੋਬਾਈਲ ਨੰਬਰ ਤੇ O T P ਆਊਗਾ, ਉਹ O T P fill ਕਰਨਾ ਹੈ ਤੇ ਸਬਮਿਟ ਕਰ ਦੇਣਾ ਇੱਥੇ। ਤੇ ਫਿਰ ਇੱਥੇ ਜਿਹੜੀ ਜੈਂਡਰ, ਸਟੇਟ, ਕਲਾਸ, ਆਪਣੀ ਲੈਂਗੁਏਜ ਵਗੈਰਾ ਜੋ ਸਿਲੈਕਟ ਕਰਨੀ ਆ, ਉਹ ਸਹੀ ਕਰਨੀ ਆ। ਤੇ ਜੇ ਡਿਸੇਬਿਲਿਟੀ ਕੋਈ ਹੈਗੀ ਆ ਤਾਂ ਡਿਸੇਬਿਲਿਟੀ ਯੈਸ ਕਰ ਦੇਣੀ, ਨਹੀਂ ਤਾਂ ਨੋ ਕਰਕੇ ਅੱਗੇ ਲੰਘ ਜਾਣਾ ਹੈ। ਤੇ ਫਿਰ ਅਪਡੇਟ ਕਰ ਦੇਣਾ ਇਹਨੂੰ, ਜਿੱਥੇ ਅਪਡੇਟ ਰਹੇ, ਤੇ ਇੱਥੇ ਰਜਿਸਟ੍ਰੇਸ਼ਨ ਤੁਹਾਡੀ ਕੰਪਲੀਟ ਹੋ ਜਾਊਗੀ। ਤੇ ਹੁਣ ਅਪਲਾਈ ਲਈ ਕੀ ਕਰਨਾ? ਸਟਾਰਟ ਅਪਲਾਈ ਤੇ ਕਲਿੱਕ ਕਰਨਾ ਹੈ, ਸਟਾਰਟ ਐਪਲੀਕੇਸ਼ਨ ਤੇ ਕਲਿੱਕ ਕਰਨਾ ਹੈ।
ਫਿਰ ਸਭ ਤੋਂ ਪਹਿਲਾਂ ਤੁਹਾਡੇ ਆਧਾਰ ਕਾਰਡ ਨੂੰ ਵੈਰੀਫਾਈ ਕਰਨਾ ਮੰਗੂਗਾ ਇਹ। ਡਿਜੀ ਲੋਕਰ 'ਚ ਸਾਰਾ ਕੁਝ, ਯਾਨੀ ਆਧਾਰ ਕਾਰਡ ਵੈਰੀਫਾਈ ਤੋਂ ਬਾਅਦ ਨੈਕਸਟ ਕਰਨਾ, ਪੂਰਾ ਆਧਾਰ ਕਾਰਡ ਵੈਰੀਫਾਈ ਕਰਨਾ, ਹਰ ਇੱਕ ਚੀਜ਼ ਭਰਨੀ ਹੈ। ਤੇ ਫਿਰ ਜੋ ਰਜਿਸਟਰਡ ਮੋਬਾਈਲ ਨੰਬਰ ਆ, ਉੱਤੇ O T P ਆਊਗਾ, ਉਹ ਇੱਥੇ ਭਰ ਦੇਣਾ ਤੇ ਸਬਮਿਟ ਕਰ ਦਿਓ। ਇਸ ਤੋਂ ਬਾਅਦ 'ਚ ਫਿਰ ਡਿਜੀ ਲੋਕਰ ਦਾ ਕੁਝ ਇਦਾਂ ਦਾ ਇੰਟਰਫੇਸ ਤੁਹਾਡੇ ਸਾਹਮਣੇ ਆਊਗਾ। ਆਧਾਰ ਕਾਰਡ ਤੇ ਸਿਲੈਕਟ ਕਰਨਾ ਇੱਥੇ ਤੁਸੀਂ ਸਿਰਫ ਤੇ ਅਲੋ ਕਰ ਦੇਣਾ। ਥੱਲੇ ਅਲੋ ਲਿਖਿਆ ਆ ਰਿਹਾ ਤੇ ਉੱਤੇ ਕਲਿੱਕ ਕਰ ਦਿਓ ਤੇ ਫਿਰ ਕੁਝ ਟਾਈਮ ਲੱਗੂਗਾ, ਹੋ ਸਕਦਾ ਇੱਥੇ ਥੋੜਾ ਸਮਾਂ ਲੈ ਲੇ। ਤੇ ਉਸ ਤੋਂ ਬਾਅਦ ਪ੍ਰੋਸੈਸ ਐਂਡ ਅਪਡੇਟ ਤੇ ਓਕੇ ਕਰ ਦਿਓ ਤੇ ਫਿਰ ਪ੍ਰੋਸੀਡ ਟੂ ਐਪਲੀਕੇਸ਼ਨ ਤੇ ਕਲਿੱਕ ਤੇ ਬਾਅਦ ਸਾਰੀ ਡਿਟੇਲ ਫਿਲ ਕਰਨੀ ਆ। ਇਹ ਡਿਟੇਲ ਬਿਲਕੁਲ ਸਹੀ ਫਿਲ ਕਰਨੀ ਆ, ਜਿਹਦੇ ਸਭ ਤੋਂ ਪਹਿਲਾਂ ਤੁਹਾਨੂੰ WhatsApp number ਤੁਹਾਡਾ ਮੰਗੂਗਾ ਤੇ ਸਾਰਾ ਕੁਝ ਇੱਥੇ ਸਹੀ ਸਹੀ ਭਰਿਓ, ਕੋਈ ਵੀ ਚੀਜ਼ ਗਲਤ ਨਹੀਂ ਹੋਣੀ ਚਾਹੀਦੀ। ਜਿਵੇਂ ਐਨੂਅਲ ਇਨਕਮ ਕਿੰਨੀ ਆ ਤੁਹਾਡੀ, ਉਹ ਸਹੀ ਭਰਨੀ ਆ। ਪੇਰੈਂਟਸ ਸਿੰਗਲ ਹੋ ਜਾਂ ਬੋਥ ਪੇਰੈਂਟਸ ਲਾਈਵ ਆ, ਤੇ ਸਿਬਲਿੰਗ ਚੂਜ਼ ਕਰੋ ਤੇ ਫਿਰ ਐਡਰੈਸ ਭਰ ਦਿਓ ਤੇ ਘਰ ਆਪਣਾ ਹੈ ਜਾਂ ਰੈਂਟ ਤੇ ਹੈ, ਉਹ ਸਾਰਾ ਕੁਝ ਫਿਲ ਕਰ ਦੇਣਾ ਤੁਸੀਂ ਤੇ ਸੇਵ ਐਂਡ ਕੰਟੀਨਿਊ ਤੇ ਕਲਿੱਕ ਕਰ ਦੇਣਾ। ਫਿਰ ਇੱਥੇ ਆ ਜਾਂਦੀ ਐਜੂਕੇਸ਼ਨਲ ਡਿਟੇਲ, ਉਹ ਫਿਲ ਕਰਨੀ ਹੈ ਬਿਲਕੁਲ ਸਹੀ। ਜਿਹੜੀ ਕਲਾਸ ਲਈ ਸਕਾਲਰਸ਼ਿਪ ਲੈ ਰਹੇ ਹੋ, ਉਹ ਕਰੰਟ ਈਅਰ ਦੀ ਜਿਹੜੀ ਕਲਾਸ ਦੀ ਜਿਹੜੀ ਉਹ ਸਾਰਾ ਕੁਝ, ਪ੍ਰੈਜ਼ੈਂਟ ਕਲਾਸ ਦਾ ਸਾਰਾ ਕੁਝ ਭਰਨਾ ਹੈ ਤੇ ਨਾਲ ਪ੍ਰੀਵੀਅਸ ਕਲਾਸ ਦੀ ਇਨਫੋਰਮੇਸ਼ਨ ਵੀ ਉੱਥੇ ਫਿਲ ਕਰਨੀ ਹੈ ਆਪਾਂ, ਮਾਰਕਸ ਵਗੈਰਾ ਵੀ। ਫਿਰ ਨਾਲ ਨਾਲ ਜੋ ਜੋ ਜਿੱਦਾਂ ਜਿੱਦਾਂ ਤੁਸੀਂ ਭਰੀ ਜਾਓਗੇ, ਸੇਵ ਕਰੀ ਜਾਓ। ਜੇ ਜਿਹੜੇ ਤਾਂ ਨੌਵੀਂ ਤੋਂ ਬਾਰ੍ਹਵੀਂ ਤੱਕ ਪੜ੍ਹ ਰਹੇ ਹੋ ਤਾਂ ਉਹ ਤਾਂ ਇੱਕ ਹੀ ਕਾਲਮ ਖੁੱਲੂਗਾ ਉਹਨਾਂ ਦਾ। ਜੇ ਗ੍ਰੈਜੂਏਸ਼ਨ ਲੈ ਰਹੇ ਹੋ ਤਾਂ ਫਿਰ ਉਹ ਕਾਲਮ ਵੱਧ ਖੁੱਲਦੇ ਜਾਣਗੇ, ਕਿਉਂਕਿ ਪਲੱਸ ਟੂ ਦਾ ਵੀ ਮੰਗੂਗਾ, ਸਾਰਾ ਕੁਝ ਮੰਗੂਗਾ। ਸਹੀ ਸਹੀ ਸਾਰਾ ਕੁਝ ਭਰ ਦਿਓ ਤੇ ਫਿਰ ਫੈਮਿਲੀ ਡਿਟੇਲ ਭਰਨੀ ਆ ਤੇ ਫਿਰ ਸੇਵ ਐਂਡ ਕੰਟੀਨਿਊ ਕਰ ਦਿਓ। ਫਿਰ ਡਾਕੂਮੈਂਟਸ ਜਾ ਕੇ ਡਾਕੂਮੈਂਟਸ ਵਾਲੇ ਆਪਸ਼ਨ 'ਚ ਜਾਓਗੇ ਤਾਂ ਜੋ ਜੋ ਉਹਨਾਂ ਨੇ ਮੰਗਿਆ, ਸਭ ਕੁਝ ਸਹੀ ਸਹੀ ਫਿਲ ਕਰਿਓ। ਫੋਟੋ ਜਿਹੜੀਆਂ ਏ, ਫੋਟੋਜ਼ ਜਿਹੜੀਆਂ ਵੀ ਪਾਉਣੀਆਂ, ਪੀਡੀਐਫ ਬਣਾ ਕੇ ਨਾ ਉਹਦੀ ਤੇ ਫਿਰ ਹੀ ਅਪਲੋਡ ਕਰਿਓ। ਤੇ ਜਿੱਥੇ ਹੋਮ ਪਿਕ ਲਿਖਿਆ ਹੋਇਆ ਤਾਂ ਉੱਥੇ ਤਿੰਨ ਚਾਰ ਘਰ ਦੀਆਂ ਫੋਟੋਆਂ ਖਿੱਚ ਕੇ ਤਾਂ ਉਹ ਅਪਲੋਡ ਕਰ ਦਿਓ, ਹਨਾ। ਰੈਫਰੈਂਸ ਦੇ ਵਿੱਚ ਕੀ ਪਾਉਣਾ ਹੈ? ਆਪਣੇ ਟੀਚਰ ਤੇ ਪ੍ਰਿੰਸੀਪਲ ਦਾ, ਜੇ ਸਕੂਲ ਲਈ ਲੈ ਰਹੇ ਹੋ ਤਾਂ ਟੀਚਰ ਤੇ ਪ੍ਰਿੰਸੀਪਲ ਦਾ ਜਿਹੜਾ ਉਹ ਪਾ ਦਿਓ, ਹਨਾ, ਰੈਫਰੈਂਸ ਇਹਦੇ ਵਿੱਚ। ਬੈਂਕ ਡਿਟੇਲ ਧਿਆਨ ਨਾਲ ਭਰਿਓ। ਜੇ ਜਿਹੜੇ ਬੈਂਕ ਦੇ ਵਿੱਚ ਤੁਸੀਂ ਸਕਾਲਰਸ਼ਿਪ ਚਾਹੁੰਦੇ ਹੋ, ਜਦੋਂ ਸਕਾਲਰਸ਼ਿਪ ਜੇ ਤੁਸੀਂ ਸਿਲੈਕਟ ਕੀਤੇ ਜਾਂਦੇ ਹੋ ਤਾਂ ਇਸੇ ਬੈਂਕ ਦੇ ਵਿੱਚ ਹੀ ਤੁਹਾਡਾ ਜਿਹੜੇ ਪੈਸੇ ਜਾਂ ਪੇਮੈਂਟ ਆ ਉਹ ਆਊਗੀ, ਜਿਹਦੀ ਡਿਟੇਲ ਤੁਸੀਂ ਇੱਥੇ ਭਰਨੀ ਹੈ। ਤੇ ਲਾਸਟ ਦੇ ਵਿੱਚ ਮੋਰ ਅਬਾਊਟ ਯੂਅਰਸੈਲਫ ਪੁੱਛਿਆ ਹੋਇਆ, ਜਿਸ 'ਚ ਆਪਣੇ ਬਾਰੇ ਕੁਝ ਡਿਟੇਲ ਤੁਸੀਂ ਸਿੰਪਲ ਜੀ ਸਹੀ ਸਹੀ ਦੱਸ ਦਿਓ। ਤਾਂ ਹੁਣ ਡਿਟੇਲ ਸਾਰੀ ਫਿਲ ਕਰਨੀ ਹੈ। ਹੁਣ ਦੇਖੋ, ਆ ਥੱਲੇ ਜਿਹੜੇ ਟਿਕ ਕਰਨ ਵਾਲੇ, ਇਹ ਨਾ ਅਜੇ ਕਰਿਓ। ਉੱਪਰ ਸਾਈਡ ਤੇ ਉੱਪਰਲੇ ਪਾਸੇ ਜਾਓ, ਇੱਥੇ ਅਜੇ ਈਮੇਲ ਵੈਰੀਫਾਈ ਮੰਗ ਰਿਹਾ ਹੈ। ਈਮੇਲ ਵੈਰੀਫਿਕੇਸ਼ਨ ਕਰ ਲੈਣੀ ਹੈ, O T P ਆਊਗਾ ਤਾਂ ਉਤੋਂ ਵੈਰੀਫਿਕੇਸ਼ਨ ਤੁਹਾਡੀ ਹੋ ਜਾਊਗੀ, ਤਾਂ ਸਬਮਿਟ ਕਰ ਦਿਓ। ਫਿਰ ਲਾਸਟ ਦੇ ਵਿੱਚ ਇਹ ਸਾਰੇ ਟਿਕ ਕਰ ਦਿਓ ਜਿਹੜੇ ਵੀ ਆਪਸ਼ਨ ਮੰਗੇ ਹੋਏ ਆ ਤੇ ਫਿਰ ਸਾਹਮਣੇ ਸਾਰਾ ਫਾਰਮ ਆ ਜਾਊਗਾ ਤੁਹਾਡੇ ਸੇਵ ਕਰਨ ਤੋਂ ਬਾਅਦ। ਤਾਂ ਇਹ ਫਾਰਮ ਨੂੰ ਤੁਸੀਂ ਪ੍ਰੀਵਿਊ ਕਰਨਾ ਹੈ, ਚੈੱਕ ਕਰਨਾ ਹੈ। ਐਡਿਟ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ ਜੇ ਕੋਈ ਗਲਤੀ ਹੋ ਗਈ, ਨਹੀਂ ਤਾਂ ਇਹਨੂੰ ਸਬਮਿਟ ਕਰ ਦਿਓ। ਬਸ ਇੰਨਾ ਕੁ ਕੰਮ ਆ, ਤਾਂ ਤੁਹਾਡਾ ਸਕਾਲਰਸ਼ਿਪ ਦਾ ਫਾਰਮ ਜਿਹੜਾ ਭਰਿਆ ਜਾਊਗਾ। ਕੋਈ ਪੈਸਾ ਨਹੀਂ ਹੈ ਇਹਦਾ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਤੇ ਸਕਾਲਰਸ਼ਿਪ ਦਾ ਫਾਰਮ ਭਰ ਭਰ ਕੇ ਤੇ ਤੁਸੀਂ ਭੇਜ ਦੇਣਾ ਹੈ। ਹੋ ਸਕਦਾ ਤੁਸੀਂ ਸਿਲੈਕਟ ਹੋ ਜਾਓ। ਸੋ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ।